ਤੇ ਸੰਗਤਾਂ ਨੇ ਬਹੁਤ ਅਥਾਹ ਪਿਆਰ ਦਿੱਤਾ, ਮਤਲਬ ਖਾਲੀ ਖਡੂਰ ਸਾਹਿਬ ਦੇ ਲੋਕਾਂ ਨੇ ਨਹੀਂ, ਪੂਰੇ ਜਿੱਥੇ ਜਿੱਥੇ ਵੀ ਵੱਸਦੇ ਲੋਕ ਸੀਗੇ, ਪੰਜਾਬ ਨੂੰ ਪਿਆਰ ਕਰਨ ਵਾਲੇ, ਸਿੱਖਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਨੇ ਸਾਰਿਆਂ ਨੇ ਇਹ 'ਚ ਆਪਣਾ ਯੋਗਦਾਨ ਪਾਇਆ। ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਇਹ ਕਿ ਇੱਕ ਇਕੱਲੇ ਸਾਡੇ ਪਰਿਵਾਰ ਦੀ ਜਾਂ ਕਿ ਇਕੱਲੇ ਅੰਮ੍ਰਿਤਪਾਲ ਦੀ ਜਿੱਤ ਨਹੀਂ, ਇਹ ਪੂਰੇ ਪੰਜਾਬੀਆਂ ਦੀ, ਖਾਲਸਾ ਪੰਥ ਦੀ ਜਿੱਤ ਹੈ ਜੀ।
ਅੱਜ ਜਦੋਂ ਜਿੱਤ ਹੁੰਦੀ ਹੈ ਜੀ, ਬੜੇ ਇੱਥੇ ਰੌਣਕ ਲੱਗੀ।
ਇਹ ਜੀ ਜਿੱਤ ਪੂਰੀ ਖਾਲਸਾ ਪੰਥ ਦੀ ਜਿੱਤ, ਪੂਰੇ ਪੰਜਾਬੀਆਂ ਦੀ ਜਿੱਤ ਹੈ। ਇਸ ਕਰਕੇ ਲੋਕ ਪੂਰੇ ਪੰਜਾਬ ਤੋਂ, ਪੰਜਾਬ ਤੋਂ ਬਾਹਰ ਤੋਂ ਵੀ ਆ ਕੇ ਇੱਥੇ ਜਿੱਤ ਦਾ ਜਿਹੜਾ ਕਿ ਸਾਨੂੰ ਮੁਬਾਰਕ ਦੇ ਰਹੇ ਆ।
ਕਿਵੇਂ ਦੇਖਦੇ ਹੋ ਜਿਹੜੇ ਹੁਣ ਬਿਆਨਬਾਜ਼ੀਆਂ ਸੀ, ਉਹਨਾਂ ਦੇ ਲਈ ਹੁਣ ਕਹਿਣਾ ਕੁਝ ਬਣਦਾ ਹੈ?
ਤੇ ਹੁਣ ਵੀ ਲੋਕਾਂ ਨੇ ਆ ਵੋਟ ਪਾ ਕੇ ਉਹਨਾਂ ਨੂੰ ਬਹੁਤ ਵੱਡਾ ਜਵਾਬ ਦੇ ਦਿੱਤਾ। ਤੇ ਹੁਣ ਮੇਰੇ ਖਿਆਲ ਹੈ ਕਿ ਬਾਕੀ ਤਾਂ ਕੁਝ ਕਹਿਣ ਦੀ ਲੋੜ ਹੀ ਨਹੀਂ, ਉਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ।
ਤੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਕੋਈ ਗੱਲਬਾਤ ਹੋਈ ਹੈ ਜੀ ਫਿਰ ਤੁਹਾਡੀ ਉੱਥੇ ਹੁਣ ਜਦੋਂ ਜਿੱਤ ਮਿਲੀ ਹੈ, ਉਹਨਾਂ ਦੇ ਨਾਲ ਜਾਣਕਾਰੀ ਕੋਈ ਸਾਂਝੀ ਕੀਤੀ ਹੋਵੇ ਤੁਸੀਂ, ਜਾਂ ਉਹਨਾਂ ਨੂੰ ਜਾਣਕਾਰੀ ਮਿਲ ਗਈ ਹੋਵੇ, ਕੋਈ ਗੱਲਬਾਤ ਹੋਈ ਹੋਵੇ?
ਉਹਨਾਂ ਨੂੰ ਮੇਰੇ ਖਿਆਲ ਨਿਊਜ਼ ਨਾਲ ਥਰੂ ਤੇ ਜਾਣਕਾਰੀ ਮਿਲ ਹੀ ਜਾਂਦੀ ਹੋਊਗੀ, ਬਾਕੀ ਉਹਨਾਂ ਦੀ ਸਾਡੇ ਨਾਲ ਕੋਈ ਗੱਲ ਨਹੀਂ ਹੋਈ, ਡਾਇਰੈਕਟਲੀ ਗੱਲ ਨਹੀਂ ਹੋਈ।
ਅਗਲੀ ਹੁਣ ਪ੍ਰਕਿਰਿਆ ਕੀ ਰਹੂਗੀ? ਜਿੱਤ ਤਾਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਵੱਡੀ ਜਿੱਤ ਦਵਾਈ ਹੈ ਲੋਕਾਂ ਨੇ ਜੀ, ਵੋਟ ਦਾ ਆਪਣੀ ਦਾ ਇਸਤੇਮਾਲ ਕੀਤਾ, ਪਰ ਉਹ ਦੇਖਣਾ ਚਾਹੁੰਦੇ ਵੀ ਕਦੋਂ ਬਾਹਰ ਆਉਂਦੇ ਆ, ਉਹ ਪ੍ਰਕਿਰਿਆ ਕਿਸ ਤਰ੍ਹਾਂ ਦੀ ਰਹੂਗੀ, ਕੀ ਉਹਦੇ ਵਿੱਚ ਚੱਲ ਰਿਹਾ ਜੀ ਹੁਣ ਜਾਂ ਅੱਗੇ ਕੀ ਚੱਲੇਗਾ?
ਇਹ ਤਾਂ ਮੈਂ ਸੋਚਦਾ ਡੈਮੋਕ੍ਰੇਸੀ 'ਚ ਜਦੋਂ ਇੰਨੇ ਲੋਕਾਂ ਦਾ ਉਹਨਾਂ ਨੂੰ ਸਮਰਥਨ ਹੈ ਤੇ ਇਹਨਾਂ ਨੂੰ ਲੋਕਾਂ ਦੀਆਂ ਭਾਵਨਾ ਦੀ ਕਦਰ ਕਰਦੇ ਹੋਏ ਸਰਕਾਰ ਨੂੰ ਤੁਰੰਤ ਉਹਨਾਂ ਨੂੰ ਫ੍ਰੀ ਕਰਨਾ ਚਾਹੀਦਾ, ਰਿਹਾ ਕਰਨਾ ਚਾਹੀਦਾ।
ਲੋਕ ਸਭਾ ਸੀਟ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਲੀਡ ਮਿਲਦੀ ਹੈ ਤੇ ਕਹਿੰਦੀਆਂ ਕਹਾਉਂਦੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਦੇ ਵੱਲੋਂ ਜੋ ਉਮੀਦਵਾਰ ਖੜਾਏ ਗਏ ਸੀ, ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਅਚੰਭਾ ਹੁੰਦਾ ਪੰਜਾਬ ਦੀ ਰਾਜਨੀਤੀ ਦੇ ਵਿੱਚ, ਇੱਕ ਆਜ਼ਾਦ ਉਮੀਦਵਾਰ ਇੰਨੇ ਵੱਡੇ ਮਾਰਜਨ ਦੇ ਨਾਲ ਅੱਗੇ ਰਹਿੰਦੇ ਆ। ਸੋ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਜੀ ਸਾਡੇ ਨਾਲ ਹੈ ਜੀ, ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਕਿਵੇਂ ਦੇਖਦੇ ਹੋ ਜੀ, ਵੱਡੀ ਜਿੱਤ ਮਿਲੀ ਹੈ, ਬੜਾ ਹੁੰਗਾਰਾ ਲੋਕਾਂ ਦਾ ਪਹਿਲਾਂ ਵੀ ਮਿਲਿਆ ਤੇ ਹੁਣ ਤਾਂ ਮਾਰਜਨ ਜਿਹੜਾ ਹੈਗਾ ਜੀ ਲੱਖਾਂ ਟੱਪ ਗਿਆ ਜੀ, ਤੇ ਇਹ ਜਿੱਤ ਦਾ ਸਿਹਰਾ ਕਿਹਨੂੰ ਜਾਂਦਾ?
ਇਹ ਸਿਹਰਾ ਜੀ, ਇਹ ਗੁਰੂ ਸਾਹਿਬ ਨੇ ਇਸ ਮੁਹਿੰਮ ਦੀ ਚੋਣ ਦੀ ਅਗਵਾਈ ਕੀਤੀ ਤੇ ਸੰਗਤਾਂ ਨੇ ਬਹੁਤ ਅਥਾਹ ਪਿਆਰ ਦਿੱਤਾ। ਮਤਲਬ ਖਾਲੀ ਖਡੂਰ ਸਾਹਿਬ ਦੇ ਲੋਕਾਂ ਨੇ ਨਹੀਂ, ਪੂਰੇ ਜਿੱਥੇ ਜਿੱਥੇ ਵੀ ਵੱਸਦੇ ਲੋਕ ਸੀਗੇ, ਪੰਜਾਬ ਨੂੰ ਪਿਆਰ ਕਰਨ ਵਾਲੇ, ਸਿੱਖਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਨੇ ਸਾਰਿਆਂ ਨੇ ਇਹ 'ਚ ਆਪਣਾ ਯੋਗਦਾਨ ਪਾਇਆ। ਤੇ ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ।
ਤੇ ਪ੍ਰਚਾਰ ਦੇ ਦੌਰਾਨ ਬੜੇ ਲੋਕ ਤੁਹਾਨੂੰ ਮਿਲੇ, ਪ੍ਰਚਾਰ ਤੁਸੀਂ ਬੜਾ ਕੀਤਾ ਸਾਰੇ ਪਾਸੇ ਘੁੰਮ ਕੇ ਜੀ, ਤੇ ਹੁਣ ਬਾਅਦ ਵਿੱਚ ਕਿਸ ਤਰ੍ਹਾਂ ਦਾ ਲੋਕਾਂ ਦਾ ਪਿਆਰ ਮਿਲਿਆ ਜਦੋਂ ਜਿੱਤ ਹੁੰਦੀ ਹੈ ਜੀ, ਬੜੇ ਇੱਥੇ ਰੌਣਕ ਲੱਗੀ?
ਇਹ ਜੀ ਜਿੱਤ ਪੂਰੀ ਖਾਲਸਾ ਪੰਥ ਦੀ ਜਿੱਤ, ਪੂਰੇ ਪੰਜਾਬੀਆਂ ਦੀ ਜਿੱਤ ਆ। ਇਸ ਕਰਕੇ ਲੋਕ ਪੂਰੇ ਪੰਜਾਬ ਤੋਂ, ਪੰਜਾਬ ਤੋਂ ਬਾਹਰ ਤੋਂ ਵੀ ਆ ਕੇ ਇੱਥੇ ਜਿੱਤ ਦਾ ਜਿਹੜਾ ਕਿ ਸਾਨੂੰ ਮੁਬਾਰਕ ਦੇ ਰਹੇ ਆ। ਅਸੀਂ ਉਹਨਾਂ ਦਾ ਧੰਨਵਾਦ ਕਰ ਰਹੇ ਹਾਂ ਕਿ ਮਤਲਬ ਇਹ ਸਾਰਿਆਂ ਦੀ ਜਿੱਤ ਹੈ, ਕਿ ਇੱਕ ਇਕੱਲੇ ਸਾਡੇ ਪਰਿਵਾਰ ਦੀ ਜਾਂ ਕਿ ਇਕੱਲੇ ਅੰਮ੍ਰਿਤਪਾਲ ਦੀ ਜਿੱਤ ਨਹੀਂ, ਇਹ ਪੂਰੇ ਪੰਜਾਬੀਆਂ ਦੀ, ਖਾਲਸਾ ਪੰਥ ਦੀ ਜਿੱਤ ਹੈ ਜੀ।
ਅਗਲਾ ਪ੍ਰੋਗਰਾਮ ਕੀ ਹੈ ਜੀ? ਹੁਣ ਇੱਥੇ ਅਖੰਡ ਪਾਠ ਸਾਹਿਬ ਆਰੰਭ ਕਰਾਏ ਆ ਜੀ ਜਾਂ ਅੱਗੇ ਕੀ ਪ੍ਰੋਗਰਾਮ?
ਇਹ ਜੋ ਆਪਾਂ ਨੂੰ ਪਹਿਲਾਂ ਹੀ ਪਤਾ ਕਿ ਜਿਹੜਾ ਘੱਲੂਘਾਰਾ ਸਪਤਾਹ ਚੱਲ ਰਿਹਾ, ਤੇ ਉਹਦੇ ਸਬੰਧ 'ਚ ਕੱਲ੍ਹ ਅਖੰਡ ਪਾਠ ਰਖਵਾਇਆ ਸੀ ਤੇ ਉਹਦੇ ਘੱਲੂਘਾਰਾ ਸਪਤਾਹ ਦਾ ਕੱਲ੍ਹ 6 ਜੂਨ ਨੂੰ ਉਹਨਾਂ ਦੇ ਭੋਗ ਪਾਏ ਜਾਣਗੇ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਜਾਊਗੀ।
ਤੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਨਾਲ ਕੋਈ ਗੱਲਬਾਤ ਹੋਈ ਹੈ ਜੀ ਫਿਰ ਤੁਹਾਡੀ ਉੱਥੇ ਹੁਣ ਜਦੋਂ ਜਿੱਤ ਮਿਲੀ ਹੈ, ਉਹਨਾਂ ਦੇ ਨਾਲ ਜਾਣਕਾਰੀ ਕੋਈ ਸਾਂਝੀ ਕੀਤੀ ਹੋਵੇ ਤੁਸੀਂ ਜਾਂ ਉਹਨਾਂ ਨੂੰ ਜਾਣਕਾਰੀ ਮਿਲ ਗਈ ਹੋਵੇ, ਕੋਈ ਗੱਲਬਾਤ ਹੋਈ ਹੋਵੇ?
ਨਹੀਂ, ਉਹਨਾਂ ਨੂੰ ਮੇਰੇ ਖਿਆਲ ਨਿਊਜ਼ ਨਾਲ ਥਰੂ ਤੇ ਜਾਣਕਾਰੀ ਮਿਲ ਹੀ ਜਾਂਦੀ ਹੋਊਗੀ। ਬਾਕੀ ਉਹਨਾਂ ਦੀ ਸਾਡੇ ਨਾਲ ਕੋਈ ਗੱਲ ਨਹੀਂ ਹੋਈ, ਡਾਇਰੈਕਟਲੀ ਗੱਲ ਨਹੀਂ ਹੋਈ। ਉਹਨਾਂ ਦੇ ਘਰ ਦੇ ਅੱਜ ਉਹਨਾਂ ਨੂੰ ਮਿਲਣਗੇ ਤੇ ਫਿਰ ਉਹ ਮਿਲਣ ਤੋਂ ਬਾਅਦ 'ਚ ਉਹਨਾਂ ਦਾ ਕੀ ਪ੍ਰਤੀਕਰਮ ਹੈ ਜਿੱਤ ਪ੍ਰਤੀ, ਤੇ ਉਹ ਫਿਰ ਤੁਹਾਡੇ ਨਾਲ ਸਾਂਝਾ ਕਰ ਦਾਂਗੇ।
ਫੋਨ ਦੀ ਅਜੇ ਸੁਵਿਧਾ ਨਹੀਂ ਖੁੱਲੀ ਹੈ ਜੀ?
ਨਹੀਂ, ਅਜੇ ਤੱਕ ਕੋਈ ਫੋਨ ਦੀ ਸੁਵਿਧਾ ਨਹੀਂ।
ਤੇ ਉਹ ਜਿਹੜਾ ਪ੍ਰਤੀਕਰਮ ਤਾਂ ਚਲੋ ਉਧਰੋਂ ਨਹੀਂ ਆ ਸਕਿਆ, ਪਰ ਬਹੁਤ ਸਾਰੇ ਲੋਕ ਜਾਣਨਾ ਅੱਗੇ ਇਹ ਚਾਹੁੰਦੇ ਆ ਵੀ ਅਗਲੀ ਹੁਣ ਪ੍ਰਕਿਰਿਆ ਕੀ ਰਹੂਗੀ। ਜਿੱਤ ਤਾਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਵੱਡੀ ਜਿੱਤ ਦਵਾਈ ਹੈ ਲੋਕਾਂ ਨੇ ਜੀ, ਵੋਟ ਦਾ ਆਪਣੀ ਦਾ ਇਸਤੇਮਾਲ ਕੀਤਾ, ਪਰ ਉਹ ਦੇਖਣਾ ਚਾਹੁੰਦੇ ਵੀ ਕਦੋਂ ਬਾਹਰ ਆਉਂਦੇ ਆ, ਉਹ ਪ੍ਰਕਿਰਿਆ ਕਿਸ ਤਰ੍ਹਾਂ ਦੀ ਰਹੂਗੀ, ਕੀ ਉਹਦੇ ਵਿੱਚ ਚੱਲ ਰਿਹਾ ਜੀ ਹੁਣ ਜਾਂ ਅੱਗੇ ਕੀ ਚੱਲੇਗਾ?
ਇਹ ਤਾਂ ਮੈਂ ਸੋਚਦਾ ਡੈਮੋਕ੍ਰੇਸੀ 'ਚ ਜਦੋਂ ਇੰਨੇ ਲੋਕਾਂ ਦਾ ਉਹਨਾਂ ਨੂੰ ਸਮਰਥਨ ਆ ਤੇ ਇਹਨਾਂ ਨੂੰ ਲੋਕਾਂ ਦੀਆਂ ਭਾਵਨਾ ਦੀ ਕਦਰ ਕਰਦੇ ਹੋਏ ਸਰਕਾਰ ਨੂੰ ਤੁਰੰਤ ਉਹਨਾਂ ਨੂੰ ਫ੍ਰੀ ਕਰਨਾ ਚਾਹੀਦਾ, ਰਿਹਾ ਕਰਨਾ ਚਾਹੀਦਾ ਤੇ ਉਹਨਾਂ ਨੂੰ ਲੋਕਾਂ 'ਚ ਆ ਕੇ ਜੋ ਡਰੱਗ ਦਾ ਜਿਹੜਾ ਵੱਡੀ ਜੰਗ ਲੜ ਰਹੇ ਸੀ ਡਰੱਗ ਦੇ ਖਿਲਾਫ, ਉਹਨਾਂ ਨੂੰ ਸਰਕਾਰ ਅਗਰ ਚਾਹੁੰਦੀ ਹੈ ਕਿ ਡਰੱਗ ਪੰਜਾਬ 'ਚੋਂ ਖਤਮ ਹੋਣਾ ਚਾਹੀਦਾ ਤੇ ਫਿਰ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ, ਉਹਨਾਂ ਨੂੰ ਜਲਦੀ ਤੋਂ ਰਿਹਾ ਕਰਕੇ ਉਹਨਾਂ ਨੂੰ ਵੀ, ਬਾਕੀ ਵੀ ਉਹਨਾਂ ਦੇ ਬੈਕ 'ਤੇ ਸਰਕਾਰ ਨੂੰ ਜਿੰਨੀ ਵੀ ਉਹਨਾਂ ਨੂੰ ਸਪੋਰਟ ਚਾਹੀਦੀ ਹੋਵੇ ਕਰਕੇ ਤੇ ਪੰਜਾਬ ਨੂੰ ਡਰੱਗ ਮੁਕਤ ਕੀਤਾ ਜਾਣਾ ਚਾਹੀਦਾ।
ਤੇ ਪਰ ਤੁਹਾਨੂੰ ਲੱਗਦਾ ਵੀ ਇਹ ਇੰਨਾ ਸੁਖਾਲਾ ਹੀ ਰਹੂਗਾ, ਜਿੱਦਾਂ ਪਹਿਲਾਂ ਇਹ ਕਿਆਸਰਾਈਆਂ ਲਾਈ ਜਾਂਦੀਆਂ ਸੀ ਕਿ ਕਾਗਜ਼ ਵੀ ਨਹੀਂ ਭਰਨ ਦਿੱਤੇ ਜਾਣਗੇ ਜੀ, ਜਾਂ ਉਹ ਚੀਜ਼ਾਂ ਉਹ ਚੱਲਦੀਆਂ ਗਈਆਂ, ਮੁਸ਼ਕਿਲਾਂ ਨਿਕਲਦੀਆਂ ਚੱਲ ਗਈਆਂ, ਹੋਰ ਮੁਸ਼ਕਿਲਾਂ ਵੀ ਤੁਹਾਨੂੰ ਵਿੱਚ ਆਈਆਂ, ਪ੍ਰਚਾਰ ਤੋਂ ਵੀ ਇੱਕ ਵਾਰ ਰੋਕਿਆ ਗਿਆ, ਪਰ ਲੱਗਦਾ ਵੀ ਹੁਣ ਇਹ ਉਸੇ ਤਰ੍ਹਾਂ ਨਿਕਲ ਜਾਏਗਾ, ਸੁਖਾਲਾ ਹੀ ਰਹੇਗਾ ਕੰਮ, ਜਾਂ ਫਿਰ ਤੁਹਾਨੂੰ ਲੱਗਦਾ ਵੀ ਕੁਝ ਇਹਦੇ ਲਈ ਚਾਰਾਜੋਈਆਂ ਕਰਨੀਆਂ ਪੈਣਗੀਆਂ?
ਨਹੀਂ, ਇਹ ਜੀ ਗੁਰੂ ਮਹਾਰਾਜ ਦੀ ਬੜੀ ਅਪਾਰ ਬਖਸ਼ਿਸ਼ ਰਹੀ ਆ। ਚਲੋ ਆਉਂਦੀਆਂ ਵੀ ਰਹੀਆਂ ਕੋਈ ਕਠਿਨਾਈਆਂ, ਪਰ ਉਸ ਦੂਰ ਵੀ ਹੋ ਜਾਂਦੀਆਂ ਰਹੀਆਂ ਤੇ ਪ੍ਰਸ਼ਾਸਨ ਨੇ ਕਾਫੀ ਹੱਦ ਤੱਕ ਮਤਲਬ ਠੀਕ ਹੈ ਨਿਰਪੱਖਤਾ ਵਾਲਾ ਰੋਲ ਹੀ ਨਿਭਾਇਆ ਤੇ ਕਾਫੀ ਠੀਕ ਰਿਹਾ ਜੋ ਲਾਸਟ ਤੱਕ ਗਿਣਤੀ ਤੱਕ ਵੀ, ਕੱਲ੍ਹ ਤੱਕ ਵੀ। ਇੱਕ ਪੰਜਾਬ ਦੇ ਲੋਕਾਂ ਦਾ ਇਸ ਕਰਕੇ ਧੰਨਵਾਦ ਕਿ ਇਹਨਾਂ 'ਚ ਜਿਹੜੀਆਂ ਦੂਜੀਆਂ ਵਿਰੋਧੀ ਪਾਰਟੀਆਂ ਸੀ ਉਹਨਾਂ ਬੜੀ ਘਾਟ ਪੈਦਾ ਕਰਨ ਦੀ ਕੋਸ਼ਿਸ਼ ਕੀਤੀ, ਆਪਸੀ ਭਾਈਚਾਰਿਆਂ 'ਚ ਜਾਤ ਪਾਤ 'ਚ ਵੀ ਵੰਡਣ ਦੀ ਲੋਕਾਂ ਨੇ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਉਹਨਾਂ ਨੂੰ ਉਹਨਾਂ ਦੀਆਂ ਗੱਲਾਂ 'ਤੇ ਨਾ ਅਸਰ ਕਰਦੇ ਹੋਏ ਆਪਸੀ ਭਾਈਚਾਰਾ, ਆਪਸੀ ਪ੍ਰੇਮ ਪਿਆਰ ਬਣਾਈ ਰੱਖਿਆ, ਅਮਨ ਅਮਾਨ ਨਾਲ ਇਲੈਕਸ਼ਨ ਹੋਈ। ਇਸ ਵਾਸਤੇ ਵੀ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਤੇ ਤੁਸੀਂ ਹੁਣ ਆਪਣੀ ਜਿਹੜੀ ਤੁਹਾਡੀ ਲੀਗਲ ਟੀਮ ਹੈਗੀ ਹੈ ਜਾਂ ਲਾਇਰ ਹੈਗੇ ਆ, ਉਹਨਾਂ ਨਾਲ ਅੱਗੇ ਕੋਈ ਸਲਾਹ ਮਸ਼ਵਰਾ ਚੱਲ ਰਿਹਾ ਵੀ ਅੱਗੇ ਉਹ ਕੀ ਕਰ ਰਹੇ?
ਨਹੀਂ, ਅਜੇ ਤੱਕ ਤਾਂ ਇਸੇ 'ਚ ਹੀ ਬਿਜੀ ਹਾਂ। ਬਾਕੀ ਅਸੀਂ ਸਾਡੇ ਰੁਝੇਵੇਂ ਅਜੇ ਤੱਕ ਵੀ ਚੱਲ ਰਹੇ ਆ, ਲੋਕ ਮਿਲ ਰਹੇ ਆ। ਬਾਕੀ ਠੀਕ ਹੈ ਕਿ ਉਹ ਲੀਗਲ ਟੀਮ ਵੀ ਆਪਣਾ ਕਰ ਹੀ ਰਹੀ ਹੋਊਗੀ ਵਰਕ ਕਿ ਕੀ ਕਰਨਾ, ਜਾਂ ਹੋ ਸਕਦਾ ਕਿ ਸਰਕਾਰ ਦੇਖਦੇ ਆ ਵੀ ਸਰਕਾਰ ਨੂੰ ਤਾਂ ਵੈਸੇ ਤਾਂ ਚਾਹੀਦਾ ਮੇਰਾ ਖਿਆਲ ਹੈ ਕਿ ਹੁਣ ਲੋਕਾਂ ਦੀਆਂ ਭਾਵਨਾ ਦੀ ਕਦਰ ਕਰਦੇ ਹੋਏ ਇਹ ਆਪਣੇ ਆਪ ਹੀ ਜਿਹੜਾ ਉਹਨਾਂ ਦੇ ਕੇਸ ਵਾਪਸ, ਜਿਹੜੇ ਝੂਠੇ ਕੇਸ ਬਣਾਏ ਆ, ਵਾਪਸ ਲੈ ਕੇ ਤੇ ਉਹਨਾਂ ਨੂੰ ਫ੍ਰੀ ਕਰਨਾ ਚਾਹੀਦਾ।
ਕਦੋਂ ਮਿਲਣ ਜਾ ਰਹੇ ਹੋ ਜੀ ਫਿਰ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਤੁਸੀਂ, ਜਾਂ ਫਿਰ ਉਹ ਆਉਣਗੇ ਉਦੋਂ ਹੀ ਮਿਲੋਗੇ?
ਨਹੀਂ, ਮਿਲਾਂਗੇ ਅਸੀਂ ਆ ਥੋੜ੍ਹਾ ਲੋਕਾਂ ਦਾ ਧੰਨਵਾਦ ਕਰ ਲਈਏ, ਉਦੋਂ ਬਾਅਦ 'ਚ ਫਿਰ ਉਹਨਾਂ ਨੂੰ ਮਿਲਦੇ ਹਾਂ।
ਮਿਲਣ ਦੇ ਲਈ ਜਾਓਗੇ ਮਤਲਬ। ਤੇ ਕਿਵੇਂ ਦੇਖਦੇ ਹੋ ਜਿਹੜੇ ਹੁਣ ਬਿਆਨਬਾਜ਼ੀਆਂ ਸੀ, ਉਹਨਾਂ ਦੇ ਲਈ ਹੁਣ ਕਹਿਣਾ ਕੁਝ ਬਣਦਾ ਹੈ? ਜੋ ਕੁਝ ਬੀਤੇ ਸਮੇਂ 'ਚ ਹੋਇਆ, ਜੋ ਤੁਸੀਂ ਪ੍ਰਚਾਰ ਕਰਨ ਲੱਗੇ ਸੀ ਜਾਂ ਪ੍ਰਚਾਰ ਦਾ ਆਖਰੀ ਦਿਨ ਆਇਆ, ਉਸ ਦਰਮਿਆਨ ਬਹੁਤ ਕੁਝ ਚੱਲਿਆ, ਉਹਨਾਂ ਨੂੰ ਹੁਣ ਜਵਾਬ ਕੋਈ ਦੇਣਾ ਬਣਦਾ ਜਾਂ ਚੁੱਪੀ ਸਾਧਨੀ?
ਨਹੀਂ, ਉਦੋਂ ਵੀ ਲੋਕਾਂ ਨੇ ਜਵਾਬ ਜਿਹੜਾ ਸੀ ਸੰਗਤਾਂ ਉਦੋਂ ਵੀ ਦੇਈ ਗਈਆਂ ਤੇ ਹੁਣ ਵੀ ਲੋਕਾਂ ਨੇ ਆ ਵੋਟ ਪਾ ਕੇ ਉਹਨਾਂ ਨੂੰ ਬਹੁਤ ਵੱਡਾ ਜਵਾਬ ਦੇ ਦਿੱਤਾ। ਤੇ ਹੁਣ ਮੇਰਾ ਖਿਆਲ ਹੈ ਕਿ ਬਾਕੀ ਤਾਂ ਕੁਛ ਕਹਿਣ ਦੀ ਲੋੜ ਹੀ ਨਹੀਂ। ਉਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ ਕਿ ਇਸ ਹੱਦ ਤੇ ਇੱਕ ਬੰਦੇ ਨੂੰ ਇੱਕ ਖਾਲੀ ਵੋਟਾਂ ਖਾਤਰ ਆਪਸੀ ਭਾਈਚਾਰੇ 'ਚ ਇੱਕ ਦਫੇੜ ਪਾਉਣੀ ਜਾਂ ਉਹਨਾਂ 'ਚ ਇੱਕ ਦੂਜੇ ਦੇ ਖਿਲਾਫ ਕਰਨਾ ਮੇਰੇ ਖਿਆਲ ਬਹੁਤ ਨੁਕਸਾਨਦੇਹ ਗੱਲ ਆ, ਜਿਹੜੀ ਉਹਨਾਂ ਨੇ ਇੱਥੋਂ ਤੱਕ ਵੀ ਕੀਤੀ। ਪਰ ਮੈਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਉਹਨਾਂ ਸਾਰੀਆਂ ਚਾਲਾਂ ਨੂੰ ਸਮਝਦੇ ਹੋਏ ਉਹਨਾਂ ਨੇ ਆਪਸ ਵਿੱਚ ਪ੍ਰੇਮ ਪਿਆਰ ਬਣਾਈ ਰੱਖਿਆ, ਅਮਨ ਅਮਾਨ ਬਣਾਈ ਰੱਖਿਆ ਪੰਜਾਬ ਦਾ। ਇਹਨਾਂ ਬਹੁਤ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਇਹ ਕਰਕੇ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਗਾਂਹ ਵਾਸਤੇ ਵੀ ਸੋਚਣਾ ਚਾਹੀਦਾ ਕਿ ਇਹ ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ।
ਜਿਹੜੀ ਖਡੂਰ ਸਾਹਿਬ ਤੋਂ ਜਿੱਤ ਮਿਲੀ ਹੈ ਜੀ ਜਾਂ ਫਰੀਦਕੋਟ ਤੋਂ ਮਿਲੀ ਹੈ, ਇਸ ਤੋਂ ਤੁਹਾਨੂੰ ਕੀ ਲੱਗਦਾ ਪੰਜਾਬ ਦੇ ਅੱਗੇ ਆਉਣ ਵਾਲੀ ਰਾਜਨੀਤੀ ਦੇ ਸਮੀਕਰਨ ਕਿਸ ਤਰ੍ਹਾਂ ਦੇ ਰਹਿਣਗੇ, ਕੀ ਹੋ?
ਨਹੀਂ, ਇਹ ਤੋਂ ਲੱਗਾ ਕਿ ਕੋਈ ਜਿਹੜੀ ਨਾ ਹੱਕ ਸੱਚ ਦੀ ਗੱਲ ਕਰਨ ਵਾਲਿਆਂ ਦੀ ਕਦਰ ਹੈਗੀ ਆ ਤੇ ਬਾਕੀ ਲੋਕ ਜਿਹੜੀਆਂ ਇਹਨਾਂ ਦੇ ਰਵਾਇਤੀ ਪਾਰਟੀਆਂ ਦੀ ਧੋਖੇਬਾਜ਼ੀ, ਬੇਈਮਾਨੀ, ਲੋਕਾਂ ਨਾਲ ਵਾਅਦੇ ਲਾਰੇ ਕਰਕੇ ਵੋਟਾਂ ਲੈਣ ਦੇ ਜਿਹੜੇ ਸੀ, ਹੁਣ ਲੋਕ ਕਾਫੀ ਸੁਚੇਤ ਹੋ ਚੁੱਕੇ ਆ ਉਹਨਾਂ ਦੀਆਂ ਗੱਲਾਂ 'ਚ। ਮੇਰਾ ਖਿਆਲ ਆਉਣ ਵਾਲਾ ਸਮਾਂ ਜਿਹੜਾ ਵਧੀਆ ਰਹੂਗਾ ਪੰਜਾਬ ਲਈ, ਕਿ ਜਿਹੜੇ ਸਹੀ ਲੀਡਰ ਅੱਗੇ ਆਉਣਗੇ ਤੇ ਮੇਰਾ ਖਿਆਲ ਹੈ ਕਿ ਪੰਜਾਬ ਦੀ ਜਿਹੜੀ ਨੁਹਾਰ ਆ ਬਦਲੀ ਜਾਊਗੀ। ਜਿਸ ਨਿਗਾਰ 'ਚ ਪੰਜਾਬ ਨੂੰ ਇਹ ਲੈ ਗਏ ਆ, ਉਹ ਤੋਂ ਕੱਢਣਾ ਸਾਰਿਆਂ ਦਾ, ਸਾਰੇ ਪੰਜਾਬੀਆਂ ਦੇ ਸਹਿਯੋਗ ਨਹੀਂ ਹੋ ਸਕਦਾ, ਪਰ ਮੈਨੂੰ ਲੱਗਦਾ ਕਿ ਜੇ ਚੰਗੀ ਲੀਡਰਸ਼ਿਪ ਹੋਵੇ ਤਾਂ ਲੋਕ ਤੇ ਸਹਿਯੋਗ ਦੇਣ ਵਾਸਤੇ ਹਮੇਸ਼ਾ ਤਿਆਰ ਆ ਹੈਂ। ਇਸ ਕਰਕੇ ਮੈਨੂੰ ਲੱਗਦਾ ਕਿ ਕੁਛ ਰਾਜਨੀਤੀ ਦੀ ਵੀ ਦਸ਼ਾ ਦਿਸ਼ਾ ਬਦਲੂਗੀ।
ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਆਉਂਦੇ ਆ, ਚਲੋ ਉਸ ਸਮੇਂ ਉਹਨਾਂ ਦੇ ਕੋਲ ਅਹੁਦਾ ਨਹੀਂ ਸੀ, ਨਾ ਹੀ ਕੋਈ ਕਿਸੇ ਤਰ੍ਹਾਂ ਦਾ ਲੋਕਾਂ ਦਾ, ਜਿਸ ਤਰ੍ਹਾਂ ਹੁਣ ਅਫੀਸ਼ੀਅਲੀ ਇੱਕ ਫਤਵਾ ਲੋਕਾਂ ਨੇ ਦੇ ਕੇ ਭੇਜਤਾ, ਉਦੋਂ ਨਹੀਂ ਸੀ, ਪਰ ਹੁਣ ਜਦੋਂ ਉਹ ਬਾਹਰ ਆਉਣਗੇ ਤਾਂ ਕਿਸ ਤਰ੍ਹਾਂ ਦੇ ਕੰਮ ਰਹਿਣਗੇ ਜੀ? ਉਸੇ ਤਰ੍ਹਾਂ ਲੋਕਾਂ 'ਚ ਖੁੱਲ੍ਹੇ ਵਿਚਰਨਗੇ, ਉਸੇ ਤਰ੍ਹਾਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਮਿਲਣਗੇ ਜਾਂ ਕਿਸੇ ਹੋਰ ਤਰੀਕੇ ਨਾਲ ਹੁਣ ਕੰਮ ਚੱਲੇਗਾ, ਕਿਉਂਕਿ ਲੋਕਾਂ ਦੇ ਨੁਮਾਇੰਦੇ ਆ ਚੁਣੇ ਹੋਏ ਤੇ ਲੋਕ ਸਭਾ ਜਿਹੜੇ ਮੈਂਬਰ ਵੀ ਨੇ?
ਨਹੀਂ, ਉਹ ਤੇ ਲੋਕਾਂ ਨੇ ਤੇ ਉਹਨਾਂ ਨੂੰ ਪਹਿਲਾਂ ਹੀ ਸਵੀਕਾਰ ਕੀਤਾ ਸੀ ਤੇ ਲੋਕਾਂ ਦੇ ਉਹਨਾਂ ਨੇ ਨੌਜਵਾਨੀ ਉਹਨਾਂ ਨੂੰ ਕਾਫੀ ਹੱਦ ਤੱਕ ਫਾਲੋ ਕਰਦੀ ਸੀ, ਉਹਨਾਂ ਦੇ ਕਹੇ 'ਤੇ ਫੁੱਲ ਚੜਾਉਂਦੀ ਸੀ। ਤੇ ਮੇਰਾ ਖਿਆਲ ਹੈ ਕਿ ਹੁਣ ਚਲੋ ਹਾਲਾਤ, ਮੇਰਾ ਖਿਆਲ ਉਹ ਲੋਕਾਂ ਨਾਲ ਤੇ ਉਹਨਾਂ ਦਾ ਪਿਆਰ ਇੱਦਾਂ ਹੀ ਰਹੂਗਾ ਜੀ।
ਕੰਮ ਕਿਸ ਤਰ੍ਹਾਂ ਦੇ ਰਹਿਣਗੇ ਜੀ, ਉਹੀ ਤਰੀਕਾ ਰਹੂਗਾ ਜਾਂ ਫਿਰ ਤੁਹਾਨੂੰ ਲੱਗਦਾ ਲੋਕਾਂ 'ਚ ਤੁਸੀਂ ਵਿਚਰੇ ਹੋ, ਹੋਰ ਗੱਲਾਂ, ਲੋਕਾਂ ਦੀ ਸਲਾਹਾਂ ਜਾਂ ਲੋਕਾਂ ਦੇ ਮੁੱਦੇ, ਲੋਕਾਂ ਦੇ ਦੁੱਖ ਤਕਲੀਫਾਂ ਉਹ ਸੁਣਨ ਨੂੰ ਤੁਹਾਨੂੰ ਮਿਲਿਆ ਹੋਣਾ, ਕਾਫੀ ਕੁਝ ਇਕੱਠਾ ਕੀਤਾ ਹੋਣਾ ਤੁਸੀਂ ਘੁੰਮ ਫਿਰ ਕੇ?
ਨਹੀਂ, ਉਹ ਜੀ ਲੋਕਾਂ ਦੀਆਂ ਜਿਹੜੀਆਂ ਕੋਈ ਜੋ ਦੁੱਖ ਦਰਦ ਆ, ਉਹ ਅਸੀਂ ਵੀ ਵੇਖੇ ਆ, ਲੋਕਾਂ ਨੂੰ ਪਤਾ ਹੈ। ਸਭ ਤੋਂ ਵੱਡਾ ਦੁੱਖ ਤੇ ਲੋਕਾਂ ਦੇ ਜਿਹੜੇ ਬੱਚੇ ਨਸ਼ਿਆਂ ਨਾਲ ਮਰ ਰਹੇ ਆ, ਲੋਕ ਉਹ ਤੋਂ ਜ਼ਿਆਦਾ ਚਿੰਤਤ ਆ। ਉਹਦੀ ਵਜ੍ਹਾ ਨਾਲ ਸਾਰਾ ਕ੍ਰਾਈਮ ਵੀ ਉਹ ਪੈਦਾ ਹੋ ਰਿਹਾ, ਚੋਰੀਆਂ, ਡਕੈਤੀਆਂ, ਠੱਗੀਆਂ ਠੋਰੀਆਂ, ਜੋ ਕੁਛ ਵੀ ਲੁੱਟਾਂ ਖੋਹ ਹੋ ਰਹੀਆਂ, ਮੇਰੇ ਖਿਆਲ ਇਹ ਸਾਰੀਆਂ ਉਹਦੀ ਵਜ੍ਹਾ ਨਾਲ। ਤੇ ਜੇ ਉਹਨੂੰ ਅਸੀਂ ਸਾਰੇ ਜਣੇ ਰਲ ਮਿਲ ਕੇ ਕੰਟਰੋਲ ਕਰ ਲਈਏ ਤੇ ਮੇਰੇ ਖਿਆਲ ਕਾਫੀ ਹੱਦ ਤੱਕ ਸਾਡੇ ਮਸਲੇ ਕਾਫੀ ਹੱਲ ਹੋ ਜਾਣਗੇ।
ਸਰਟੀਫਿਕੇਟ ਜਦੋਂ ਲੈਂਦੇ ਆ ਜੀ ਜਿੱਤ ਦਾ, ਬੀਬੀ ਖਾਲੜਾ ਜੀ ਲੈਂਦੇ ਆ, ਉਹ ਉਹਨਾਂ ਦਾ ਸਰਟੀਫਿਕੇਟ ਲੈਣਾ, ਜਾਂ ਤੁਸੀਂ ਵੀ ਇੱਥੋਂ ਦੇ ਵੋਟਰ ਰਹੇ ਪਹਿਲਾਂ, ਜਦੋਂ ਉਹ ਹਾਰੇ ਸੀ, ਉਹ ਮਲਾਲ ਤੁਹਾਡੇ ਮਨ ਦੇ ਵਿੱਚ ਵੀ ਸੀ?
ਨਹੀਂ, ਉਹ ਤੇ ਹੈ ਸੀ। ਚਲੋ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ, ਉਹਨਾਂ ਨੇ 30 ਸਾਲ ਉਹ ਖਾਲੜਾ ਸਾਹਿਬ ਦੇ ਜਾਣ ਤੋਂ ਬਾਅਦ 'ਚ ਵੀ ਬੜਾ ਸਟਰਗਲ ਕੀਤੀ ਤੇ ਹੁਣ ਵੀ ਉਹਨਾਂ ਨੇ 2019 'ਚ ਵੀ ਬੜੀ ਸਟਰਗਲ ਕੀਤੀ, ਹੁਣ ਵੀ ਉਹਨਾਂ ਨੇ ਸਾਡੇ ਨਾਲ ਮੋਢਾ ਮੋਢਾ ਜੁੜ ਕੇ, ਤੇ ਮੇਰਾ ਖਿਆਲ ਹੈ ਕਿ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਸੀ ਤੇ ਬਹੁਤ ਵੱਡਾ ਉਹਨਾਂ ਦਾ ਸਹਿਯੋਗ ਰਿਹਾ। ਇਸ ਕਰਕੇ ਉਹ ਹੀ ਹੱਕਦਾਰ ਬਣਦੇ ਸੀ ਤੇ ਅਸੀਂ ਉਹਨਾਂ ਦਾ ਹਮੇਸ਼ਾ ਮਾਣ ਸਤਿਕਾਰ ਅਸੀਂ ਕਰਦੇ ਰਵਾਂਗੇ ਤੇ ਉਹਨਾਂ ਦੀ ਗਾਈਡਲਾਈਨ ਨਾਲ, ਉਹਨਾਂ ਦੇ ਸੁਝਾਵਾਂ ਨਾਲ ਅਸੀਂ ਹਮੇਸ਼ਾ ਸਹਿਮਤੀ ਪ੍ਰਗਟ ਕਰਦੇ ਰਹਾਂਗੇ।
ਤਾਂ ਬਿਲਕੁਲ ਵੱਡੀ ਜਿੱਤ ਜਿਹੜੀ ਹੈਗੀ ਹੈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਖਡੂਰ ਸਾਹਿਬ ਤੋਂ ਮਿਲਦੀ ਹੈ। ਆਜ਼ਾਦ ਚੋਣ ਲੜਦੇ ਆ ਤੇ ਵੱਡੀ ਲੀਡ ਦੇ ਨਾਲ ਇੱਥੋਂ ਜੇਤੂ ਰਹਿੰਦੇ ਆ। ਤੇ ਇਸ ਤੋਂ ਬਾਅਦ ਹੁਣ ਕੀ ਹੋਵੇਗਾ, ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਸੀ, ਤਾਂ ਉਹ ਸਵਾਲਾਂ ਦੇ ਜਵਾਬ ਲੈਣ ਦੇ ਲਈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਜੀ ਦੇ ਨਾਲ ਤੁਹਾਡੀ ਗੱਲਬਾਤ ਕਰਵਾਈਏ ਤੇ ਤੁਹਾਨੂੰ ਇਹ ਸਵਾਲਾਂ ਦੇ ਜਵਾਬ ਉਮੀਦ ਕਰਦੇ ਹਾਂ ਜੋ ਤੁਸੀਂ ਲੈਣੇ ਚਾਹੁੰਦੇ ਸੀ ਉਹ ਜ਼ਰੂਰ ਮਿਲ ਗਏ ਹੋਣਗੇ। ਗੁਰਪ੍ਰੀਤ ਸਿੰਘ ਤੇ ਨਾਲ Satnam Singh, Punjabi Lok Channel.